Ajj di es vedio de vich gal krn ja rahe haan Sikh raj de ਸਮੇਂ ਪੰਜਾਬ ਦੇ education system ਬਾਰੇ, ਵੀ ਕਿਵੇਂ ਪੰਜਾਬ ਦਾ ਉਸ ਸਮੇਂ ਸਿੱਖਿਆ ਤੰਤਰ ਕੰਮ ਕਰਦਾ ਸੀ ਤੇ ਕਿਸ ਤਰ੍ਹਾਂ ਅੰਗਰੇਜ਼ਾਂ ਨੇ ਆ ਕੇ ਉਸ ਨੂੰ ਖਰਾਬ ਕੀਤਾ। ਗੱਲ ਕਰਦੇ ਹਾਂ ਅਠਾਰਾਂ ਸੌ ਨੌ ਈਸਵੀ ਦੀ। ਅਠਾਰਾਂ ਸੌ ਨੌ ਈਸਵੀ ਦੇ ਵਿੱਚ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਭਾਰਤ ਦੇ ਵਿੱਚ ਉਸ ਸਮੇਂ ਅੰਗਰੇਜ਼ਾਂ ਦਾ ਰਾਜ ਸੀ। ਭਾਰਤ ਤੇ ਪੰਜਾਬ ਉਸ ਸਮੇਂ ਅਲੱਗ-ਅਲੱਗ ਦੇਸ਼ ਹੋਇਆ ਕਰਦੇ ਸੀ। ਅਠਾਰਾਂ ਸੌ ਨੌ ਦੇ ਵਿੱਚ ਇੱਕ ਚਾਰਲਸ ਮੈਟਕਲਿਫ ਨਾਂ ਦਾ ਵਿਅਕਤੀ ਅੰਗਰੇਜ਼ ਲੰਡਨ ਤੋਂ ਪੰਜਾਬ ਆਉਂਦਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਕੋਈ ਪਹਿਲੀ ਸੰਧੀ ਕਰਨ। ਉਸ ਸਮੇਂ ਸੱਤ ਦਿਨ ਉਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਰਹਿੰਦਾ ਤੇ ਕੁਝ ਕੁ ਦਿਨ ਉਹ ਲਾਹੌਰ ਦੇ ਵਿੱਚ ਬਤੀਤ ਕਰਦਾ। ਉਸਨੇ ਕੀ ਕੀ ਜਾ ਕੇ ਆਪਣੇ ਅੰਮ੍ਰਿਤਸਰ ਦੇ ਵਿੱਚ ਦੇਖਿਆ, ਕੀ ਕੀ ਲਾਹੌਰ ਦੇ ਵਿੱਚ ਦੇਖਿਆ, ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕੰਮ ਕਰ ਰਿਹਾ, ਜਾ ਕੇ ਲੰਡਨ ਪਾਰਲੀਮੈਂਟ ਦੇ ਵਿੱਚ ਬਿਆਨ ਦਿੰਦਾ। ਪਹਿਲੀ ਗੱਲ ਉਹ ਪਾਰਲੀਮੈਂਟ ਦੇ ਵਿੱਚ ਇਹ ਰੱਖਦਾ ਵੀ ਪੰਜਾਬ ਦੇ ਵਿੱਚ ਮੈਂ ਦੇਖਿਆ ਵੀ ਸੱਥਾਂ, ਸਕੂਲਾਂ ਤੇ ਹਰ ਘਰ ਦੇ ਵਿਹੜੇ ਦੇ ਵਿੱਚ ਸੂਰਜੀ ਘੜੀਆਂ ਲੱਗੀਆਂ ਹੋਈਆਂ ਨੇ। ਪੰਜਾਬ ਦੇ ਲੋਕ ਸਮੇਂ ਦੇ ਬਹੁਤ ਜ਼ਿਆਦਾ ਪਾਬੰਦ ਨੇ। ਉਸ ਸਮੇਂ ਇੰਗਲੈਂਡ ਦੇ ਵਿੱਚ ਘੜੀਆਂ ਦਾ ਰਿਵਾਜ ਨਹੀਂ ਸੀ। ਉਹਨੇ ਉੱਥੇ ਦੱਸਿਆ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿੱਚ ਸਮੇਂ ਦੇ ਨਾਲ ਸੰਗੀਤ ਦੀਆਂ ਜਿਹੜੀਆਂ ਸੰਗੀਤ ਬਦਲਦਾ। ਅਸੀਂ ਦੇਖਦੇ ਹਾਂ ਦਰਬਾਰ ਸਾਹਿਬ ਦੇ ਵਿੱਚ ਪਰਿਕਰਮਾ ਦੇ ਵਿੱਚ ਇੱਕ ਸੂਰਜੀ ਘੜੀ ਲੱਗੀ ਹੋਈ ਆ, ਭਾਈ ਲਹਿਣਾ ਸਿੰਘ ਨੇ ਬਣਵਾਈ ਸੀ। ਉਹ ਘੜੀਆਂ ਹਰ ਇੱਕ ਸੱਥ, ਹਰ ਇੱਕ ਸਕੂਲ ਦੇ ਵਿੱਚ ਦਰਬਾਰੇ ਖਾਲਸਾ ਵੇਲੇ ਹੁੰਦੀਆਂ ਸੀ। ਉਸ ਤੋਂ ਬਾਅਦ ਦੋ ਪ੍ਰੋਜੈਕਟ ਸ਼ੁਰੂ ਕੀਤੇ ਸੀ ਮਹਾਰਾਜਾ ਰਣਜੀਤ ਸਿੰਘ ਨੇ। ਦਰਬਾਰੇ ਖਾਲਸਾ ਨੇ ਇੱਕ ਮਤਾ ਪਾਸ ਕੀਤਾ ਸੀ ਪਹਿਲਾ ਵੀ ਪੰਜਾਬ ਦੇ ਹਰ ਇੱਕ ਵਿਅਕਤੀ ਨੂੰ ਸਿੱਖਿਅਤ ਕਰ ਦੇਣਾ। ਕੋਈ ਵੀ ਵਿਅਕਤੀ, ਕੋਈ ਵੀ ਬਜ਼ੁਰਗ, ਕੋਈ ਵੀ ਔਰਤ, ਕੋਈ ਵੀ ਬੱਚਾ, ਕੋਈ ਵੀ ਜਵਾਨ ਪੰਜਾਬ ਦੇ ਵਿੱਚ ਅਨਪੜ੍ਹ ਨਹੀਂ ਹੋਊਗਾ। ਪਰ ਇੰਗਲੈਂਡ ਦੇ ਵਿੱਚ ਉਸ ਸਮੇਂ ਐਲੀਮੈਂਟਰੀ ਪ੍ਰੋਜੈਕਟ ਕੋਈ ਵੀ ਨਹੀਂ ਸੀ। ਜਾ ਕੇ ਮੈਟਕਲਿਫ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਇਹ ਕਿਹਾ ਵੀ ਅਸੀਂ ਪੰਜਾਬ ਤੋਂ ਇੰਨੇ ਪਿੱਛੇ ਹਾਂ ਵੀ ਸਾਡੇ ਕੋਲ ਇੱਕ ਐਲੀਮੈਂਟਰੀ ਐਜੂਕੇਸ਼ਨ ਪ੍ਰੋਜੈਕਟ ਨਹੀਂ, ਪਰ ਉਹ ਹਰ ਇੱਕ ਬੰਦੇ ਨੂੰ ਸਿੱਖਿਅਤ ਕਰਨ ਦੀ ਸੋਚੀ ਬੈਠੇ ਨੇ। ਦੂਸਰਾ ਇੱਕ ਮਤਾ ਪਾਸ ਦੂਸਰਾ ਇਹ ਹੋਇਆ ਸੀ ਵੀ ਪਿੰਡ ਦੀਆਂ ਪੰਚਾਇਤਾਂ ਨੂੰ ਸੈਲਫ ਡਿਫੈਂਸ ਸਿਖਾਇਆ ਜਾਊਗਾ। ਹਰ ਪਿੰਡ ਕੋਲੇ ਆਪਣੀ ਫੌਜ ਹੋਊਗੀ, ਵਲੰਟੀਅਰ ਫੌਜ ਹੋਊਗੀ, ਹਰ ਘਰ ਦੇ ਵਿੱਚ ਅਸਲਾ ਹੋਊਗਾ। ਪਿੰਡ ਦੀ ਫੌਜ ਦਾ ਕੰਮ ਹੋਊਗਾ ਆਪਣੇ ਪਿੰਡ ਦੇ ਹੱਕਾਂ ਦੀ ਰਾਖੀ ਕਰਨਾ।
ਉਸ ਸਮੇਂ ਉਸ ਪਿੰਡ ਦੀ ਫੌਜ ਦੇ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਦੇ ਹੁਕਮ ਵੀ ਨਹੀਂ ਸੀ ਚੱਲਦੇ। ਸੋ ਅਠਾਰਾਂ ਸੌ ਨੌ ਦੇ ਵਿੱਚ ਇਹ ਮਤੇ ਪਾਸ ਕੀਤੇ ਗਏ ਤੇ ਅਠਾਰਾਂ ਸੌ ਤੀਹ ਤੱਕ ਪੰਜਾਬ ਨੇ ਸੌ ਪਰਸੈਂਟ ਟੀਚਾ ਪ੍ਰਾਪਤ ਕਰ ਲਿਆ ਸੀ ਇਸ ਕੰਮ ਦਾ। ਅਠਾਰਾਂ ਸੌ ਤੀਹ ਤੱਕ ਪੰਜਾਬ ਦੇ ਵਿੱਚ ਕੋਈ ਵੀ ਬੰਦਾ, ਕੋਈ ਵੀ ਬਜ਼ੁਰਗ, ਕੋਈ ਵੀ ਔਰਤ ਅਨਪੜ੍ਹ ਨਹੀਂ ਸੀ। ਪਰ ਇੰਗਲੈਂਡ ਦੇ ਵਿੱਚ ਉੱਨੀ ਸੌ ਸੱਤਰ ਦੇ ਵਿੱਚ ਇਹ ਸਿਸਟਮ ਲਾਗੂ ਹੋਇਆ ਸੀ, ਜਿਹੜਾ ਅਸੀਂ ਅਠਾਰਾਂ ਸੌ ਨੌ ਦੇ ਵਿੱਚ ਸ਼ੁਰੂ ਕਰਤਾ ਸੀ। ਫਿਰ ਗੱਲ ਆਉਂਦੀ ਆ ਅਠਾਰਾਂ ਸੌ ਉਣੰਜਾ ਦੀ। ਪੰਜਾਬ ਦੇ ਉੱਤੇ ਅੰਗਰੇਜ਼ ਕਾਬਜ਼ ਹੁੰਦੇ ਨੇ। ਉਹਨਾਂ ਦਾ ਸਭ ਤੋਂ ਪਹਿਲਾ ਮਕਸਦ ਇਹ ਸੀ ਵੀ ਜੇ ਅਸੀਂ ਪੰਜਾਬ ਨੂੰ ਆਪਣੇ ਕਬਜ਼ੇ ਵਿੱਚ ਰੱਖਣਾ ਤਾਂ ਇੱਥੋਂ ਦਾ education system ਖਰਾਬ ਕਰੀਏ। ਇਸ ਕੰਮ ਦੇ ਲਈ ਉਹਨਾਂ ਨੇ ਕਿੰਗਜ਼ ਕਾਲਜ ਲੰਡਨ ਦਾ ਇੱਕ ਪ੍ਰੋਫੈਸਰ ਸੀ ਜੀ ਡਬਲਿਊ ਲੈਟਰਨ, east India company ਨੇ ਉਸ ਨੂੰ ਹਾਇਰ ਕੀਤਾ, ਉਸ ਨੂੰ ਪੰਜਾਬ ਬੁਲਾਇਆ ਵੀ ਆਪਾਂ ਪੰਜਾਬ ਦੇ education system ਨੂੰ ਖਤਮ ਕਰਨਾ। ਉਹ ਬੰਦਾ ਪੰਜਾਬ ਭਾਸ਼ਾਵਾਂ ਨੂੰ ਪਾਣੀ ਵਾਂਗੂ ਬੋਲਦਾ ਸੀ, ਵੱਖ-ਵੱਖ ਭਾਸ਼ਾਵਾਂ ਦਾ ਬਹੁਤ ਜਾਣਕਾਰ ਸੀ ਉਹ। ਆਪਣੀ ਉਹਨੇ ਕਿਤਾਬ ਲਿਖੀ History of Indigenous Education in the Punjab since Inception and in ਅਠਾਰਾਂ ਸੌ ਬਿਆਸੀ। ਉਹਦੇ ਵਿੱਚ ਉਹ ਲਿਖਦਾ ਵੀ ਪਿੰਡ ਦੇ ਹਰ ਮੰਦਰ ਨਾਲ ਇੱਕ ਸਕੂਲ ਹੈ, ਹਰ ਮਸਜਿਦ ਦੇ ਨਾਲ ਇੱਕ ਸਕੂਲ ਆ ਤੇ ਹਰ ਧਰਮਸ਼ਾਲਾ ਦੇ ਨਾਲ ਇੱਕ ਸਕੂਲ ਹੈ। ਦਰਬਾਰ-ਏ ਖਾਲਸਾ ਨੇ ਇਹ ਹੁਕਮ ਜਾਰੀ ਕੀਤਾ ਹੋਇਆ ਸੀ ਵੀ ਜੇ ਤੁਸੀਂ ਮੰਦਰ ਬਣਾਉਣਾ ਤਾਂ ਤੁਸੀਂ ਨਾਲ ਇੱਕ ਸਕੂਲ ਦਾ ਨਿਰਮਾਣ ਕਰਨਾ ਹੋਊ। ਮੁਸਲਮਾਨਾਂ ਨੂੰ ਕਿਹਾ ਸੀ ਜੇ ਤੁਸੀਂ ਮਸਜਿਦ ਬਣਾਉਣੀ ਆ ਤਾਂ ਨਾਲ ਇੱਕ ਸਕੂਲ ਦਾ ਨਿਰਮਾਣ ਕਰਨਾ ਹੋਊ। ਸਿੱਖ ਧਰਮ ਦੇ ਲਈ ਉਸ ਸਮੇਂ ਗੁਰਦੁਆਰੇ ਨਹੀਂ ਸੀ, ਧਰਮਸ਼ਾਲਾ ਹੁੰਦੀਆਂ ਸੀ। ਉਹਨਾਂ ਨੂੰ ਇਹ ਹੁਕਮ ਸੀ ਵੀ ਜੇ ਤੁਸੀਂ ਸਕੂ ਧਰਮਸ਼ਾਲਾ ਬਣਾਉਣੀ ਆ ਤਾਂ ਨਾਲ ਇੱਕ ਸਕੂਲ ਬਣਾਉਣਾ ਪਊਗਾ। ਤਾਂ ਜਦੋਂ ਉਸਨੇ ਇਹ ਸਿਸਟਮ ਦੇਖਿਆ ਜਾ ਕੇ, ਤਾਂ ਉਹਨੇ ਸਰਕਾਰ ਨੂੰ ਕਿਹਾ ਵੀ ਇਹ ਸਿਸਟਮ ਨੂੰ ਖਤਮ ਕਰਨ ਦੇ ਲਈ ਪੰਜਾਹ ਸਾਲ ਲੱਗਣਗੇ, ਕਿਉਂਕਿ ਲੋਕਾਂ ਦੇ ਵਿੱਚ ਨੈਤਿਕਤਾ ਇੰਨੀ ਭਰੀ ਹੋਈ ਆ ਵੀ ਇਹ ਇੰਨੀ ਆਸਾਨੀ ਦੇ ਨਾਲ ਇਹ ਖਤਮ ਨਹੀਂ ਹੋਊਗਾ। ਤਾਂ ਸਰਕਾਰ ਨੇ ਕਿਹਾ ਵੀ ਤੂੰ ਪੰਜਾਹ ਸਾਲ ਲੈ ਲਾ, ਤੈਨੂੰ ਹਰ ਇੱਕ ਅਸੀਂ ਮਦਦ ਦੇਵਾਂਗੇ, ਕਿਸੇ ਵੀ ਤਰ੍ਹਾਂ ਦੀ ਲੋੜ ਹੋਊਗੀ ਤੈਨੂੰ ਅਸੀਂ ਦੇਵਾਂਗੇ, ਪਰ ਇਹਨਾਂ ਦਾ ਸਿੱਖਿਆ ਤੰਤਰ ਆ ਜਿਹੜਾ ਉਹ ਖਤਮ ਕਰ। ਤੋ ਉਸ ਨੂੰ ਜਿਸ ਤਰ੍ਹਾਂ ਹੁਣ ਪਹਿਲਾਂ ਆਪਣੇ ਜ਼ਿਲ੍ਹਾ ਸਿੱਖਿਆ ਅਫਸਰ ਨੇ, ਡੀ ਓ ਨੇ, ਉਸ ਸਮੇਂ ਡਿਸਟ੍ਰਿਕਟ ਇੰਸਪੈਕਟਰ ਜਨਰਲ ਦੀ ਉਪਾਧੀ ਹੁੰਦੀ ਸੀ, ਪੋਸਟ ਹੁੰਦੀ ਸੀ, ਉਸ ਨੂੰ ਅੰਮ੍ਰਿਤਸਰ ਦੇ ਵਿੱਚ District Inspector General of School ਲਾਇਆ ਗਿਆ ਅੰਮ੍ਰਿਤਸਰ ਦਾ। ਉਸ ਤੋਂ ਬਾਅਦ ਸਰਕਾਰੀ ਕਾਲਜ ਲਾਹੌਰ ਦਾ ਪ੍ਰਿੰਸੀਪਲ ਨਿਯੁਕਤ ਕੀਤਾ ਗਿਆ। ਯੂਨੀਵਰਸਿਟੀ ਲਾਹੌਰ ਦਾ ਫਾਊਂਡਰ ਰਿਹਾ ਕੁਛ time. British High Commission Lahore ਵੀ ਉਸ ਨੂੰ ਬਣਾਇਆ ਗਿਆ। ਸੋ ਉਸ ਨੇ ਆਪਣਾ ਕੰਮ ਤੇਤੀ ਸਾਲ ਦੇ ਵਿੱਚ ਕਰ ਦਿੱਤਾ।
ਆਪਣੀ ਇਸ ਬੁੱਕ ਦੇ ਵਿੱਚ ਜਿਹੜੀ ਉਹਨੇ ਕਿਤਾਬ ਲਿਖੀ ਆ, ਉਸ ਦੇ ਵਿੱਚ ਵੱਖ-ਵੱਖ ਪਿੰਡਾਂ ਦਾ ਬਿਊਰਾ ਦਿੱਤਾ ਉਸਨੇ। ਇੱਕ ਉਹਨੇ ਸਿਆਲਕੋਟ ਦਾ ਪਿੰਡ ਆ ਚੂੜਚੱਕ, ਉਸ ਦਾ ਦੱਸਿਆ ਵੀ ਅਠਾਰਾਂ ਸੌ ਤੀਹ ਦੇ ਵਿੱਚ ਇਸ ਦੇ ਪੰਦਰਾਂ ਸੌ ਆਬਾਦੀ ਸੀ ਤੇ ਸਾਰੇ ਦੇ ਸਾਰੇ ਲੋਕ ਪੜ੍ਹੇ ਲਿਖੇ ਸੀ, ਪਰ ਅੱਜ ਉੱਥੇ ਕੇਵਲ ਗਿਆਰਾਂ ਬੰਦੇ ਪੜ੍ਹੇ ਲਿਖੇ ਨੇ। ਸੋ ਹੋਇਆ ਕਿ ਅਠਾਰਾਂ ਸੌ ਅਠਵੰਜਾ ਦੇ ਵਿੱਚ ਇੱਕ ਸਰਕਾਰ ਵੱਲੋਂ ਹੁਕਮ ਜਾਰੀ ਕੀਤਾ ਵੀ ਜਿਹੜਾ ਬੰਦਾ ਸਾਨੂੰ ਹਥਿਆਰ ਜਮ੍ਹਾਂ ਕਰਾਊਗਾ ਉਸ ਨੂੰ ਇੱਕ ਹਥਿਆਰ ਦੇ ਤਿੰਨ ਆਨੇ ਦੇਵਾਂਗੇ, ਜਿਹੜਾ ਇੱਕ ਕਾਇਦਾ ਜਮ੍ਹਾਂ ਕਰਾਊਗਾ ਉਸ ਨੂੰ ਕਾਇਦੇ ਦੇ ਛੇ ਆਨੇ ਦੇਵਾਂਗੇ। ਤੇ ਸਾਡੇ ਪੰਜਾਬ ਦੇ ਲੋਕਾਂ ਨੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਆਪਣੇ ਹਥਿਆਰ ਤੇ ਆਪਣੇ ਕਾਇਦੇ, ਆਪਣੀਆਂ ਜਿਹੜੀਆਂ ਕਿਤਾਬਾਂ ਸੀ, ਜਾ ਕੇ ਜਮ੍ਹਾਂ ਕਰਵਾ ਦਿੱਤੀਆਂ। ਕਿਤਾਬਾਂ ਵਿੱਚ ਇੱਕ ਜਦੋਂ ਅੰਗਰੇਜ਼ ਅਫਸਰ ਨੂੰ ਸਾਡੇ ਪੰਜਾਬ ਦੇ ਵਿਦਵਾਨ ਨੇ ਪੁੱਛਿਆ ਵੀ ਉਸ ਉਹਨਾਂ ਕਿਤਾਬਾਂ ਵਿੱਚ ਕੀ ਸੀ, ਤਾਂ ਉਹਨੇ ਇਹ ਦੱਸਿਆ ਸੀ ਵੀ ਉਹਨਾਂ ਕਿਤਾਬਾਂ ਵਿੱਚ, ਉਹਨਾਂ ਕਾਇਦਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੁਆਰਾ ਦਿੱਤੇ ਹੋਏ ਸੰਦੇਸ਼ ਦਿੱਤੇ ਹੋਏ ਸੀ, ਉਹਦੇ ਪੰਜਾਬੀ ਭਾਸ਼ਾ ਸੀ, ਜਿੰਨਾ ਕਰਕੇ ਲੋਕਾਂ ਦੇ ਵਿੱਚ ਇੰਨੀ ਪੋਜ਼ੀਟਿਵਿਟੀ ਆਉਂਦੀ ਸੀ, ਇੰਨੇ ਜ਼ਿਆਦਾ ਲੋਕ ਸੂਝਵਾਨ ਹੋ ਰਹੇ ਸੀ ਵੀ ਉਹ ਪੜ੍ਹਾਈ ਤੋਂ ਪਿੱਛੇ ਨਹੀਂ ਹਟਦੇ ਸੀ। ਸੋ ਉਹਨਾਂ ਨੇ ਉਹ ਕਾਇਦੇ ਤੇ ਉਹ ਕਿਤਾਬ ਖਤਮ ਕੀਤੀਆਂ। ਇਹ ਆਪਣੀ ਬੁੱਕ ਦੇ ਵਿੱਚ ਇਹ ਵੀ ਲਿਖਦਾ ਵੀ ਕਿਸ ਤਰ੍ਹਾਂ ਘਰਾਂ ਦੀਆਂ ਤਲਾਸ਼ੀਆਂ ਲਈਆਂ ਗਈਆਂ, ਉਹ ਕਾਇਦੇ ਲੱਭੇ ਗਏ ਤੇ ਉਹਨਾਂ ਕਾਇਦਿਆਂ ਨੂੰ ਸਾੜਿਆ ਗਿਆ ਜਿਨ੍ਹਾਂ ਲੋਕਾਂ ਨੇ ਜਮ੍ਹਾਂ ਨਹੀਂ ਕਰਵਾਏ ਸੀ। ਅੱਜ ਵੀ ਇਹ ਸਿਸਟਮ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ ਚੱਲ ਰਿਹਾ। ਸੋ ਇਸ ਤਰ੍ਹਾਂ ਪੰਜਾਬ ਦੇ ਜਿਹੜੇ education system ਨੂੰ ਖਤਮ ਕੀਤਾ ਗਿਆ, ਪੰਜਾਬ ਇਸੇ ਕਰਕੇ ਸਿੱਖਿਆ ਤੰਤਰ ਦੇ ਵਿੱਚ ਪਛੜਿਆ। ਸੋ ਲੋੜ ਹੈ ਸਿੱਖਿਆ ਮਾਹਰਾਂ ਨੂੰ, ਸਿੱਖਿਆ ਵਿਦਵਾਨਾਂ ਨੂੰ ਤੇ ਸਾਡੀਆਂ ਸਰਕਾਰਾਂ ਨੂੰ ਵੀ Sikh raj ਜਿਹੜਾ ਕਿ ਅੱਜ ਤੋਂ ਕਿੰਨਾ ਸਮਾਂ ਪਹਿਲਾਂ ਸੀ, ਉਸ ਸਮੇਂ ਪੰਜਾਬ ਦੁਨੀਆ ਦਾ ਨੰਬਰ ਵਨ ਸੂਬਾ ਸੀ। ਪੰਜਾਬ ਦੀ ਇਕੋਨਮਿਕ ਸੀ ਜਿਹੜੀ ਉਹ ਐਜੂਕੇਸ਼ਨ ਸੀ। ਪੰਜਾਬ ਕਿਸ ਤਰ੍ਹਾਂ ਆਸੇ-ਪਾਸੇ ਦੇ ਕਿ ਦੁਨੀਆ ਦੇ ਸਾਰੇ ਦੇਸ਼ਾਂ ਤੋਂ ਅਮੀਰ ਦੇਸ਼ ਸੀ। ਇੱਕ ਅੰਗਰੇਜ਼ ਦੱਸਦਾ ਵੀ ਉਸ ਸਮੇਂ ਅੰਗਰੇਜ਼ੀ ਲੋਕ ਪੰਜਾਬ ਦੇ ਵਿੱਚ ਨੌਕਰੀ ਕਰਨ ਦੇ ਲਈ ਤਰਸਦੇ ਸੀ। ਇਸ ਵਿਅਕਤੀ ਨੇ ਆਪਣੀ ਕਿਤਾਬ ਦੇ ਵਿੱਚ ਵੀ ਲਿਖਿਆ ਵੀ ਅੰਗਰੇਜ਼ੀ ਲੋਕ ਪੰਜਾਬ ਦੇ ਵਿੱਚ ਵੱਖ-ਵੱਖ ਪੋਸਟਾਂ 'ਤੇ ਕੰਮ ਕਰਦੇ ਸੀ ਤੇ ਕੰਮ ਕਰਨ ਦੀ ਇੱਛਾ ਰੱਖਦੇ ਰਹਿੰਦੇ ਸੀ, ਕਿਉਂਕਿ ਉਸ ਸਮੇਂ ਪੰਜਾਬ ਦਾ ਜਿਹੜਾ ਰੁਪਈਆ ਸੀ ਦੂਸਰੇ ਦੇਸ਼ਾਂ ਦੇ ਨਾਲੋਂ ਤਕੜਾ ਸੀ। education system ਡਗਮਗਾਇਆ ਤੇ ਸਾਰਾ ਕੁਛ ਹੌਲੀ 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 ਨੀਵਾਂ ਹੁੰਦਾ ਗਿਆ ਤੇ ਅੱਜ ਅਸੀਂ ਇਸ ਥਾਂ 'ਤੇ ਪਹੁੰਚ ਗਏ ਆ ਵੀ ਸਾਡਾ ਸਿੱਖਿਆ ਸਿਸਟਮ ਆ ਜਿਹੜਾ ਦੁਨੀਆ ਦੇ ਘਟੀਆ ਪ੍ਰਬੰਧਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ।
ਸੋ ਜਿਹੜੇ ਵੀ ਸਿੱਖਿਆ ਤੰਤਰ ਨੇ ਜਿਹੜਾ ਚਲਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਵੀ Sikh raj ਦੇ ਜਿਹੜੇ education system ਸੀ ਉਸ ਤੋਂ ਸੇਧ ਲੈ ਕੇ ਪੰਜਾਬ ਦੇ ਐਜੂਕੇਸ਼ਨ ਦੇ ਵਿੱਚ ਕੁਝ ਸੁਧਾਰ ਕੀਤੇ ਜਾਣ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਕਿਸੇ ਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ।